ਮਿਲ ਮੇਰੇ ਪ੍ਰੀਤਮਾ
ਜੀਓ। ਖੜੀ ਨਿਮਾਣੀ,
ਤੁਧ ਬਿਨ ਖੜੀ
ਨਿਮਾਣੀ,
ਪਿਤਾ ਜੀ ਤੁਧ ਬਿਨ
ਖੜੀ ਨਿਮਾਣੀ।
ਗੁਰੂ ਗ੍ਰੰਥ ਸਾਹਿਬ ਦੇ ਪਿਆਰ ਵਿੱਚ ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਦੀ ਚੌਂਕੜਾ ਮਾਰ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੋ, ਮਹਾਰਾਜ ਕਲਗੀਆਂ ਵਾਲੇ ਮੈਂ ਮਿਲਣਾ ਹੈ। ਚਾਰ ਜਗ੍ਹਾ ਨੇ ਜਿੱਥੇ ਤੁਹਾਡਾ ਮੇਲ ਹੋ ਸਕਦਾ। ਸਭ ਤੋਂ ਪਹਿਲੀ ਜਗ੍ਹਾ ਮਹਾਰਾਜ ਕਹਿੰਦੇ ਆ ਦੱਸਾਂ ਮੈਂ ਕਿੱਥੇ ਰਹਿਣਾ। ਐ ਗੁਰੂ ਗੋਬਿੰਦ ਸਿੰਘ ਪ੍ਰੀਤਮ ਪਿਆਰੇ, ਤੇਰਾ ਪਤਾ ਕਿੱਥੇ ਹੈ, ਕਿੱਥੇ ਲੱਭਾਂ, ਕਿੱਥੇ ਮਿਲਾਂ। ਚਾਰ ਜਗ੍ਹਾ ਤੇ ਰਹਿੰਦਾ ਪ੍ਰੀਤਮ ਕਲਗੀਆਂ ਵਾਲਾ। ਅੱਜ ਇੱਕ ਹੋ ਗਈ, ਦੋ ਹੋ ਗਈਆਂ, ਜਿੰਨੀਆਂ ਵੀ ਵਾਹਿਗੁਰੂ। ਤੇ ਪੁੱਛੋ ਗੁਰੂ ਗੋਬਿੰਦ ਸਿੰਘ ਜੀ ਕਿੱਥੇ ਰਹਿਣਾ, ਮੈਂ ਮਿਲਣਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਫਿਰ ਕਹਿਣਗੇ, ਪਹਿਲੀ ਜਗ੍ਹਾ ਮੇਰੀ ਜਿੱਥੇ ਸੰਗਤ ਹੋ ਰਹੀ ਹੈ ਉੱਥੇ ਮੈਂ ਵਿੱਚ ਆਪ ਬੈਠਾ ਹੁੰਨਾ। ਆਖੋ ਸਤਨਾਮ।
ਵਾਹਿਗੁਰੂ।
ਇਹ ਪਿਆਰੇ ਨੂੰ ਮਿਲਣ ਦੀ ਪਹਿਲੀ ਜਗ੍ਹਾ ਜੇ। ਵਿੱਚ ਸੰਗਤ ਹਰ ਪ੍ਰਭ ਵਸੈ ਵਿੱਚ ਸੰਗਤ ਹਰ
ਜੀਉ, ਪ੍ਰਭ ਵਸੈ ਜੀਉ,
ਵਿੱਚ ਸੰਗਤ ਹਰ ਪ੍ਰਭ
ਵਸੈ ਜੀਉ, ਹਰ ਪ੍ਰਭ ਵਸੈ ਜੀਉ।
ਵਿੱਚ ਸੰਗਤ ਪ੍ਰੀਤਮ ਕਿੱਥੇ ਰਹਿੰਦਾ? ਪਹਿਲੀ ਜਗ੍ਹਾ ਜੇ ਸੰਗਤ ਵਿੱਚ। ਜਿੱਥੇ ਸੰਗਤ ਉੱਥੇ ਪਿਆਰਾ ਹੈ। ਅਰਦਾਸ ਕਰੋ ਇਹ ਸੰਗਤ ਸਾਡੀ ਖੁਰਾਕ ਬਣ ਜਾਏ, ਖੁਰਾਕ। ਡਬਲ ਐਮ ਚ ਵੀ ਪਹੁੰਚ ਜਾਓ ਆ ਦੁਨੀਆ ਦੀ ਡਬਲ ਐਮਏ ਨਹੀਂ, ਰੱਬ ਦੀ ਵੀ ਡਬਲ ਐਮਏ ਹੈ। ਰੱਬ ਦੀ ਡਬਲ ਐਮਏ ਹੈ। ਰਾਮ ਕਬੀਰਾ ਏਕ ਭਏ ਹੈ ਕਉ ਨਾ ਸਕੇ ਪਛਾਨੀ। ਆਖੋ ਸਤਨਾਮ। ਰੱਬ ਦੀ ਡਬਲ ਐਮਏ ਹੈ, ਮੋਹੀ ਤੋਹੀ ਤੋਹੀ ਮੋਹੀ ਅੰਤਰ ਕੈਸਾ, ਅਭੇਦ ਹੋ ਗਿਆ। ਕਹਿੰਦੇ ਰੱਬ ਦੀ ਡਬਲ ਐਮਏ 'ਚ ਵੀ ਪਹੁੰਚ ਜਾਵੋ, ਪਰ ਕਹਿੰਦੇ ਸੰਗਤ ਨਾ ਛੱਡਣਾ। ਗੱਜ ਕੇ ਆਖੋ ਸਤਨਾਮ। ਸੰਗਤ ਵਿੱਚ ਉਹ ਆਪ ਹੈ। ਇਹ ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਜਿਹਦੇ ਤੇ ਸੰਗਤ ਪ੍ਰਸੰਨ, ਬਾਬਾ ਨੰਦ ਸਿੰਘ ਜੀ ਕਹਿੰਦੇ ਉਹਦੇ ਤੇ ਗੁਰੂ ਪ੍ਰਸੰਨ ਹੈ। ਪ੍ਰੀਤਮ ਨੂੰ ਲੱਭਣਾ ਜੇ ਤੇ ਪਹਿਲਾ ਐਡਰੈਸ ਜੇ ਉਹਦਾ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। 5 ਸਾਲ ਦੀ ਉਮਰ ਕਲਗੀਧਰ ਮਹਾਰਾਜ ਦੀ। ਗੁਰੂ ਤੇਗ ਬਹਾਦਰ ਜੀ ਦੀ ਚਿੱਠੀ ਆ ਗਈ ਪਟਨੇ ਕਿ ਅਨੰਦਪੁਰ ਸਾਰਾ ਪਰਿਵਾਰ ਆ ਜਾਵੇ। ਇਹ ਜਿਹੜਾ ਅਨੰਦਪੁਰ ਸਾਹਿਬ ਹੈ, ਇਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਵਸਾਇਆ ਹੈ। ਤਿਆਰੀਆਂ ਹੋ ਗਈਆਂ। ਗੁਰੂ ਗੋਬਿੰਦ ਸਿੰਘ ਜੀ ਦੀ ਪਟਨੇ ਤੋਂ ਤਿਆਰੀਆਂ ਹੋ ਗਈਆਂ ਚੱਲਣ ਦੀਆਂ, ਤੇ ਸਾਰੀ ਪਟਨੇ ਦੀ ਸੰਗਤ ਵੈਰਾਗ ਵਿੱਚ, ਜਿਹਦੇ ਰੋਜ਼ ਦਰਸ਼ਨ ਕਰਦੇ ਸਾਂ, ਚੋਜ ਵੇਖਦੇ ਸਾਂ, ਉਹ ਅਨੰਦਪੁਰ ਚੱਲੇ ਨੇ। ਪਰ ਹੁਕਮ ਗੁਰੂ ਤੇਗ ਬਹਾਦਰ ਜੀ ਦਾ। ਜਿਵੇਂ ਸਾਡੇ ਘਰ ਕੋਈ ਆਵੇ ਤੇ ਕੋਈ ਆਮ ਬੰਦਾ ਹੋਵੇ ਤੇ ਕਮਰੇ ਚੋਂ ਵਿਦਾਇਗੀ ਦੇ ਦਿੰਦੇ ਆ, ਥੋੜਾ ਖਾਸ ਹੋਵੇ ਤੇ ਗੇਟ ਤੱਕ ਵਿਦਾਇਗੀ ਦੇ ਦਿੰਦੇ ਆ, ਜ਼ਿਆਦਾ ਖਾਸ ਹੋਵੇ ਤੇ ਕਾਰ ਤੱਕ ਜਾਂਦੇ ਆ ਵਿਦਾਇਗੀ ਦੇਣ, ਬਹੁਤਾ ਖਾਸ ਹੋਵੇ ਤੇ ਫਿਰ ਕਈ ਵਾਰੀ ਮਗਰ ਕਾਰ ਵੀ ਲਾ ਦਈਦੀ ਏ ਤੇ ਕੁਝ ਕਿਲੋਮੀਟਰ ਤੱਕ ਛੱਡਣ। ਬਾਬਾ ਕੁੰਦਨ ਸਿੰਘ ਜੀ ਆਂਦੇ ਸੀ ਨਾ ਨਾਨਕਸਰ ਤੋਂ, ਤੇ ਅੰਮ੍ਰਿਤਸਰ ਦੀਆਂ ਕਈ ਸੰਗਤਾਂ ਨੇ ਵਿਦਾਇਗੀ ਦੇਣ ਲਈ ਨਾ ਫਿਰ ਬਾਬਾ ਨੋਹ ਸਿੰਘ ਦੀ ਸਮਾਧ ਤੱਕ ਕਾਰਾਂ 'ਚ ਨਾਲ ਜਾਣਾ। ਆਖੋ ਸਤਨਾਮ। ਉਹਦੇ ਬਾਅਦੋਂ ਬਾਬਾ ਜੀ ਨੇ ਕਹਿਣਾ ਵੀ ਹੁਣ ਜਾਓ, ਉੱਥੋਂ ਤੱਕ ਗੱਡੀਆਂ ਨਾਲ ਖੜਨੀ। ਧਿਆਨ ਦੇਣਾ, ਬਾਬਾ ਜੀ ਉੱਥੋਂ ਤੱਕ ਵਿਦਾਇਗੀ।
ਗੁਰੂ ਗੋਬਿੰਦ ਸਿੰਘ ਮਹਾਰਾਜ 5 ਸਾਲ ਦੀ ਉਮਰ ਤੇ ਸੰਗਤ ਨੂੰ ਇੰਨਾ ਪਿਆਰ ਵਿਦਾਇਗੀ ਦੇਣ ਦਾ, 1 ਮੀਲ ਤੱਕ ਸੰਗਤਾਂ ਨਾਲ ਆ ਗਈਆਂ ਵਿਦਾਇਗੀ ਦੇਣ। ਮਹਾਰਾਜ ਕਹਿੰਦੇ ਹੁਣ ਜਾਓ। ਮਹਾਰਾਜ ਥੋੜਾ ਹੋਰ, 2 ਮੀਲ, 5 ਮੀਲ, 8 ਮੀਲ। ਇਹ ਪਟਨੇ ਤੋਂ 12 ਮੀਲ ਇਹ ਸੰਗਤ ਜੀ ਦਾਨਾਪੁਰ, ਜਿੱਥੇ ਰਾਤ ਪੈ ਗਈ। 12 ਮੀਲ ਤੱਕ ਸੰਗਤ ਵਿਦਾਇਗੀ ਦੇਣ ਆਈ ਏ ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਹੁਣ ਰਾਤ ਰੁਕ ਜਾਓ, ਇੱਥੋਂ ਸਵੇਰੇ ਵਾਪਸੀ ਕਰ ਲੈਣਾ, ਅਸੀਂ ਅਨੰਦਪੁਰ ਜਾਵਾਂਗੇ, ਤੁਸੀਂ ਪਟਨੇ। ਇਹ ਦਾਨਾਪੁਰ ਜਿੰਨੀ ਸੰਗਤ ਰੁਕੀ ਆਸ ਨਹੀਂ ਸੀ, ਜਿਹੜੇ ਛੱਡਣ ਆਏ ਉਹ ਵੀ ਰੁਕ ਗਏ। 80 ਸਾਲ ਦੀ ਇੱਕ ਮਾਈ ਜਿਹਦਾ ਨਾਂ ਆਇਆ ਮਾਤਾ ਜਸ਼ਨੀ, ਜਦੋਂ ਪਤਾ ਲੱਗਾ ਦਾਨਾਪੁਰ ਵਿੱਚ ਗੁਰੂ ਗੋਬਿੰਦ ਸਿੰਘ ਦੀਆਂ ਪਿਆਰੀਆਂ ਸੰਗਤਾਂ ਆਈਆਂ ਨੇ, ਪਿਆਰੀਆਂ ਸੰਗਤਾਂ ਆਈਆਂ ਨੇ, ਤੇ ਕਹਿੰਦੇ ਮਿੱਟੀ ਦੇ ਭਾਂਡੇ ਦੇ ਵਿੱਚ ਸਾਧ ਸੰਗਤ ਜੀ ਖਿਚੜੀ ਬਣਾਈ, ਖਿਚੜੀ। ਆਖੋ ਸਤਨਾਮ। ਕਿ ਜਿੰਨੀ ਸੰਗਤ ਦਾ ਕੋਈ ਪ੍ਰਬੰਧ ਸੀ, ਸੰਗਤ ਵੱਧ ਆ ਗਈ ਏ। ਭਾਵੇਂ ਮੇਰੀ ਉਮਰ 80 ਸਾਲ ਏ, ਪਰ ਗੁਰੂ ਗੋਬਿੰਦ ਸਿੰਘ ਤੇਰੀਆਂ ਸੰਗਤਾਂ ਕਿਤੇ ਭੁੱਖੀਆਂ ਨਾ ਰਹਿ ਜਾਣ। ਉਹ ਗੱਜ ਕੇ ਕਹਿ ਦਿਓ ਸਤਨਾਮ।
ਸ੍ਰੀ ਵਾਹਿਗੁਰੂ।
ਤੇਰੀਆਂ ਸੰਗਤਾਂ ਦੀ ਮੈਂ ਖੁਸ਼ੀ ਲੈ ਲਾਂ। ਉਹ ਜਦੋਂ ਖਿਚੜੀ ਬਣਾਈ ਤੇ ਭੋਲੀ ਸੀ, ਉਹ ਮਿੱਟੀ ਦੇ ਬਰਤਨ 'ਚ, ਜਿਵੇਂ ਉਹਨੂੰ ਪੁਰਾਣੇ ਸਮੇਂ 'ਚ ਹਾਂਡੀ ਕਹਿੰਦੇ ਸੀ, ਉਹ ਬਰਤਨ ਹੀ ਚੁੱਕ ਕੇ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਰੱਖ ਦਿੱਤਾ ਤੇ ਕਹਿੰਦੀ ਮਹਾਰਾਜ ਜਿੰਨੀ ਛਕਣੀ ਹੈ ਛਕ ਲਓ, ਫਿਰ ਮੈਂ ਸੰਗਤ ਨੂੰ ਵਰਤਾ ਦਿਆਂ। ਹੁਣ ਕਿਸੇ ਅੱਗੇ ਚੀਜ਼ ਆਪਾਂ ਰੱਖੀਏ ਤੇ ਥਾਲੀ 'ਚ ਰੱਖੀ ਦੀ ਏ, ਥਾਲੀ 'ਚ ਦਈਏ, ਕੌਲੀ 'ਚ ਦਈਏ। ਐਡੀ ਭੋਲੀ ਕਿ ਸਾਰਾ ਭਾਂਡਾ ਹੀ ਮਿੱਟੀ ਦਾ ਖਿਚੜੀ ਵਾਲਾ ਜਿਹੜਾ ਬਣਿਆ ਨਾ ਅੱਗੇ ਰੱਖਤਾ। ਕਹਿੰਦੀ ਮਹਾਰਾਜ ਰਸਨਾ ਨੂੰ ਲਾ ਲਓ, ਫਿਰ ਮੈਂ ਸੰਗਤ 'ਚ ਵੰਡ ਦਿਆਂ। ਜਦੋਂ ਅੰਦਰ ਸੱਚਾ ਹੋਵੇ ਨਾ ਤੇ ਸੰਗਤ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਫਿਰ ਔਗਣ ਨਹੀਂ ਚਿਤਾਰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੰਦਰ ਸੱਚ ਹੋਵੇ, ਪਿਆਰ ਹੋਵੇ। ਪਰ ਪਿਆਰ ਵੇਖ ਕੇ ਨਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮਾਈ ਤੇਰੀ ਕਿੰਨੀ ਉਮਰ ਹੈ? ਜੀ 80 ਸਾਲ। ਧਿਆਨ ਦੇਣਾ ਜਰਾ।
ਮਾਈ ਤੇਰੀ ਕਿੰਨੀ ਉਮਰ ਏ? ਕਹਿੰਦੀ 80 ਸਾਲ ਮਹਾਰਾਜ। ਮਹਾਰਾਜ ਕਹਿੰਦੇ ਮਾਈ ਕਿੰਨੇ ਵਜੇ ਰਾਤ ਦੇ? ਕਹਿੰਦੀ 9:30 ਵਜੇ ਗਏ। ਮਾਈ ਜਦੋਂ ਅਸੀਂ ਆਏ ਆ ਤੇ ਤੂੰ ਸੁੱਤੀ ਸੀ ਕਿ ਜਾਗਦੀ ਸੀ? ਮਹਾਰਾਜ ਲੇਟੀ ਸੀ, ਅਜੇ ਉਮਰ ਵੱਡੀ ਏ, ਧਿਆਨ ਦੇਣਾ। ਮਾਈ 80 ਸਾਲ ਉਮਰ, ਰਾਤ ਦੇ 9:30 ਵੱਜ ਗਏ, ਤੂੰ ਚਾਹੁੰਦੀ ਤੇ ਸੁੱਤੀ ਰਹਿੰਦੀ, ਤੂੰ ਚਾਹੁੰਦੀ ਤੇ ਲੇਟੀ ਰਹਿੰਦੀ, ਤੇਰੇ ਅੰਦਰ ਇੰਨਾ ਪਿਆਰ ਕਿ ਸੰਗਤ ਆਈ ਏ ਤੇ ਸੰਗਤ ਕਿਤੇ ਭੁੱਖੀ ਨਾ ਰਹਿ ਜਾਵੇ, ਮੈਂ ਵੀ ਖਿਚੜੀ ਬਣਾ ਕੇ ਹਾਜ਼ਰੀ ਲਾ ਲਵਾਂ। ਤੇਰੇ ਅੰਦਰ ਐਡਾ ਪਿਆਰ ਸੰਗਤ ਵਾਸਤੇ। ਗੁਰੂ ਗੋਬਿੰਦ ਸਿੰਘ ਕਹਿੰਦੇ ਮਾਤਾ ਤੈਨੂੰ ਮੇਰੀ ਸੰਗਤ ਦਾ ਇੰਨਾ ਖਿਆਲ ਏ, ਮੈਂ ਤੇਰੇ ਤੇ ਤੁੱਠ ਪਿਆ ਵਾਂ, ਤੁੱਠ ਪਿਆ, ਮਾਈ ਮੰਗ ਕੀ ਮੰਗਣੀ? ਉਹ ਮਾਈ ਗੁਰੂ ਗੋਬਿੰਦ ਸਿੰਘ ਜੀ ਨੂੰ ਹੱਥ ਜੋੜ ਕੇ ਪਤਾ ਕੀ ਕਹਿੰਦੀ ਏ? ਕਹਿੰਦੀ ਮਹਾਰਾਜ ਜੇ ਤੁੱਠੇ ਹੋ ਨਾ, ਮੰਗ ਕੀ ਮੰਗਣੀ ਏ, ਤੇ ਜਿਵੇਂ ਹੁਣ ਦਰਸ਼ਨ ਦੇ ਰਹੇ ਹੋ ਨਾ, ਰੋਜ਼ ਇਸੇ ਤਰ੍ਹਾਂ ਦਰਸ਼ਨ ਹੋਣ ਹਰ ਵੇਲੇ। ਚਾਰ ਜਗ੍ਹਾ ਗੁਰੂ ਗੋਬਿੰਦ ਸਿੰਘ ਵਸਦੇ ਜੇ, ਹੁਣ ਤਿੰਨ ਜਗ੍ਹਾ ਅਗਲੀ ਵਾਰੀ ਕਰਾਂਗੇ, ਅੱਜ ਇੱਕ ਜਗ੍ਹਾ। ਪਹਿਲੀ ਜਗ੍ਹਾ ਕਿਹੜੀ ਜਿੱਥੇ ਕਲਗੀਧਰ ਵਸਦੇ? ਵਿੱਚ ਸੰਗਤ ਹਰ ਪ੍ਰਭ।
ਵਸੈ ਜੀ।
ਧਿਆਨ ਦੇਣਾ। ਮਾਈ ਸੰਗਤ ਦੀ ਖੁਸ਼ੀ ਲਈ ਤੂੰ ਮੰਗ ਕੀ ਮੰਗਣੀ, ਤੇ ਕੀ ਮੰਗਿਆ ਉਹਨੇ? ਕਹਿੰਦੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਰਸ਼ਨ ਰੋਜ਼ ਹੋਣ। ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੈਂ ਹੁਣ ਇੱਥੇ ਬੈਠਾ ਰਵਾਂ? ਆਖੋ ਸਤਨਾਮ।
ਵਾਹਿਗੁਰੂ।
ਮੈਂ ਆਨੰਦਪੁਰ ਜਾਣਾ, ਮੈਂ ਹੁਣ ਦਾਨਾਪੁਰ ਬੈਠਾ ਰਵਾਂ ਮਾਈ, ਪਰ ਜੋ ਤੂੰ ਮੰਗਿਆ ਤੈਨੂੰ ਮਿਲੇਗਾ। ਇਹ ਬਚਨ ਸੰਭਾਲਣਾ। ਗੁਰੂ ਗੋਬਿੰਦ ਸਿੰਘ ਕਹਿੰਦੇ ਮਾਤਾ ਜਸ਼ਨੀ ਤੈਨਾਂ ਜਦੋਂ ਚਿੱਤ ਚਾਵੇ ਦਰਸ਼ਨ ਕਰਨ ਨੂੰ, ਇਸੇ ਤਰ੍ਹਾਂ ਖਿਚੜੀ ਬਣਾਈ, ਸੰਗਤ ਸੱਦੀ, ਜਦੋਂ ਸੰਗਤ ਦੀ ਸੇਵਾ ਕਰੇਂਗੀ, ਸੰਗਤ ਨੂੰ ਖਿਚੜੀ ਜਦੋਂ ਛਕਾਏਂਗੀ ਨਾ, ਵਿੱਚ ਤੈਨੂੰ ਮੈਂ ਵੀ ਖੇਡਦਾ ਹੋਇਆ ਨਜ਼ਰ ਆਇਆ ਕਰਾਂਗਾ।
ਵਾਹਿਗੁਰੂ।
ਚਾਹੁੰਦੇ ਹੋ ਪ੍ਰੀਤਮ ਨੂੰ ਮਿਲਣਾ, ਇਹ ਅੱਜ ਵੀ ਪਟਨੇ ਤੋਂ 12 ਮੀਲ ਗੁਰਦੁਆਰਾ ਹਾਂਡੀ ਸਾਹਿਬ ਗੁਰਦੁਆਰਾ, ਜਿੱਥੇ ਅੱਜ ਵੀ ਖਿਚੜੀ ਦਾ ਲੰਗਰ ਮਿਲਦਾ। ਆਖੋ ਸਤਨਾਮ।
ਵਾਹਿਗੁਰੂ।
ਜੇ ਚਾਹੁੰਦੇ ਹੋ ਗੁਰੂ ਗੋਬਿੰਦ ਸਿੰਘ ਜੀ ਨੂੰ, ਤੇ ਉਹਦੀ ਪਹਿਲੀ ਜਗ੍ਹਾ ਜੇ ਸੰਗਤ ਵਿੱਚ ਜੇ ਉਹ ਮੰਗਣ ਦੀ ਲੋੜ ਨਹੀਂ, ਕਲਗੀਧਰ ਆਪ ਤੁੱਠ ਪੈਂਦੇ ਨੇ ਜਿਹੜਾ ਉਹਨਾਂ ਦੀ ਸੰਗਤ ਦੀ ਖੁਸ਼ੀ ਲੈ ਲੇ। ਇਸ ਸਟੇਜ ਤੋਂ ਮੈਂ ਯਕੀਨ ਨਾਲ ਕਹਿ ਸਕਦਾ, ਉਹਦੀ ਮਿਹਰ ਨਾਲ।